ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਅੱਜ ਚਾਰ ਗਾਵਾਂ ਤੁਹਾਨੂੰ, ਚਾਰ ਵਹਿੜਾਂ ਜਰਸੀ ਦਿਖਾਊਂਗਾ। ਸ਼ੁਰੂਆਤ 'ਚ ਖੜੀਆਂ ਤੋਂ ਹੀ ਅੰਦਾਜ਼ਾ ਹੁੰਦਾ ਹੋਣਾ ਵੀ ਤੁਹਾਨੂੰ ਸੋਹਣੀਆਂ ਜਰਸੀ ਦਿਖਾਉਣੀਆਂ। ਦੱਸੋ, ਇੱਕ ਤੋਂ ਇੱਕ ਕੱਦ ਕਾਠ ਦੇ ਵਿੱਚ ਵੱਡੀ ਨਜ਼ਰ ਆਊਗੀ ਤੁਹਾਨੂੰ ਪਰਲੇ ਪਾਸੇ ਨੂੰ। ਪਹਿਲੇ ਨੰਬਰ ਤੇ ਜਿਹੜੀ ਸੂਈ ਸਵਾਈ ਹੈ, ਇਹਦੇ ਨਾਲ ਵੀ ਬੱਚਾ ਵੱਛੀ ਹੈ। ਇਹ ਤੋਂ ਬਾਅਦ ਚ ਤਿੰਨ ਵਹਿੜਾਂ ਹੋਰ ਹੈਗੀਆਂ। ਮੇਰਾ ਦਿਲ ਮੰਨਦਾ ਵੀ ਜਿਹੜੇ ਵੀਰ ਨੇ ਜਰਸੀ ਖਰੀਦਣੀ ਹੈ, ਉਹਨੂੰ ਜ਼ਰੂਰ ਇਹਨਾਂ ਦੇ ਵਿੱਚੋਂ ਇੱਕ ਪਸੰਦ ਆ ਜਾਊਗੀ, ਕਿਉਂਕਿ ਢਾਂਚੇ ਸੋਹਣੇ ਹੈ, ਰੰਗ ਸੋਹਣੇ ਹੈ। ਹਾਈਟ ਲੈਂਥ ਦੀ ਜੇ ਗੱਲ ਕਰੀਏ ਤੇ ਲਾਸਟ ਵਾਲੀ ਵਹਿੜ ਤੱਕ ਆਉਂਦਿਆਂ ਆਉਂਦਿਆਂ ਇਹ ਵੱਡੇ ਕੱਦ ਕਾਠ ਦੀਆਂ ਬਣ ਜਾਣਗੀਆਂ। ਆਓ ਸ਼ੁਰੂਆਤ ਸੂਈ ਸਵਾਈ ਤੋਂ ਕਰੀਏ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦ ਲਿਓ, ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਪਹਿਲੇ ਨੰਬਰ ਵਾਲੀ ਵਹਿੜ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੀ। ਸੰਦੀਪ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਚਾਰ ਵਹਿੜਾਂ ਦਿਖਾਵਾਂਗੇ ਅੱਜ।
ਹਾਂਜੀ ਹਾਂਜੀ
ਪਹਿਲੇ ਨੰਬਰ ਤੇ ਜਿਹੜੀ ਵਹਿੜ ਆ ਬਾਈ, ਕਿੰਨਵਾਂ ਸੂਆ,
ਬਾਈ, ਦੋ ਦੰਦ ਦਾ ਮੂੰਹ ਜੀ, ਪਹਿਲਾ ਸੂਆ ਜੀ।
ਕਦੋਂ ਸੂਈ ਹੈ ਇਹ ਸੰਦੀਪ?
ਇਹ ਅੱਜ ਸੁਬਾਹ ਸੂਈ ਆ ਬਾਈ ਚਾਰ ਕੁ ਵਜੇ ਜੀ।
ਠੀਕ ਹੈ, ਬੱਚਾ ਵੱਛੀ ਦਿੱਤੀ ਹੈ ਨਾ?
ਬੱਚਾ ਇਹਨੇ ਵੱਛੀ ਦਿੱਤੀ ਬਾਈ, ਜੇਰ ਦੀ ਵੀਡੀਓ ਹੈਗੀ ਆ ਜੀ।
ਠੀਕ ਹੈ।
ਹਾਂਜੀ।
ਅੱਛਾ, ਦੁੱਧ ਚੋਇਆ ਜਾਂ ਉਵੇਂ ਭਰੇ ਚ ਹੀ ਹੈ?
ਦੁੱਧ ਚੋਇਆ ਬਾਈ, ਬਹੁਤ ਠੰਡੀ ਸੀਲ ਆ ਜੀ, ਤਿੰਨ ਸਾਢੇ ਤਿੰਨ ਕਿਲੋ ਬੋਲਾ ਕੱਢਿਆ ਵਾ ਬਾਈ।
ਕੀ ਡਿਮਾਂਡ ਕਰਦੇ ਹੋ ਸੰਦੀਪ ਬਾਈ?
ਡਿਮਾਂਡ ਇਹਦੀ ਅਠਾਹਠ ਹਜ਼ਾਰ ਰੁਪਈਆ ਬਾਈ, ਮਾਨਤਾਨ ਵਿੱਚ ਹੋ ਜੂਗਾ ਜੀ।
ਖੋਲੀ ਇਹਨੂੰ। ਦੋਸਤੋ, ਦੋ ਦੰਦ ਵਹਿੜ ਹੈ, ਸੋਹਣਾ ਰੰਗ, ਸੋਹਣਾ ਢਾਂਚਾ ਤੇ ਵੱਛੀ ਇਹਦੇ ਨਾਲ ਹੈ। ਸੁਬਾਹ ਸੂਈ ਹੈ, ਥਣ ਹੱਥੀਂ ਚੁਆਈ ਵਾਲਾ, ਬਾਕੀ ਦੁੱਧ ਇਹਦਾ ਚੋਇਆ ਹੋਇਆ ਹੈ ਕੁਛ, ਕਿਉਂਕਿ ਚਾਰ ਵਜੇ ਦੀ ਸੂਈ ਹੈ। ਸੁਬਾਹ ਵੀਡੀਓ ਬਣਾਉਣੀ ਸੀ ਪਰ ਬਾਰਿਸ਼ ਹੋਣ ਕਰਕੇ ਸੁਬਾਹ ਡਿਲੇ ਕੀਤੀ ਹੈ ਤੇ ਉਸ ਤੋਂ ਬਾਅਦ 'ਚ ਹੁਣ ਅਸੀਂ ਦੁਪਹਿਰੇ ਜੇ ਵੀਡੀਓ ਬਣਾ ਰਹੇ ਹਾਂ, ਲਗਭਗ ਢਾਈ ਤੋਂ ਤਿੰਨ ਵਜੇ ਦੇ ਆਸ-ਪਾਸ। ਦੇਖੋ ਇਹਦਾ ਢਾਂਚਾ, ਰੰਗ ਰੂਪ, ਪੌਣੀ ਪੱਠੇ ਖਾਣ ਲੱਗੀ ਹੈ, ਕਿਉਂਕਿ ਇੱਕ ਵਾਰ ਪਸ਼ੂ ਸੂਆ ਮੰਨ ਜਾਂਦਾ। ਥਣ ਸੋਹਣੇ ਹੈ, ਹਵਾਨਾ ਚੰਗਾ ਹੈ ਤੇ ਵੱਛੀ ਇਹਦੇ ਨਾਲ ਹੈ। ਜਿਹਨੂੰ ਜਚੇ ਤਾਂ ਕਾਲ ਕਰਕੇ ਤੁਸੀਂ ਗੱਲਬਾਤ ਕਰ ਲਿਓ। ਡਿਮਾਂਡ ਇੱਕ ਵਾਰ ਅਠਾਹਠ ਹਜ਼ਾਰ ਦੀ ਹੈ, ਮੌਕੇ ਤੇ ਮਾਨਤਾਨ ਹੋ ਜਾਣਾ। ਸੋ ਖਾਣ ਪੀਣ ਹੋਣ ਲੱਗ ਪਈ ਹੈ ਤੇ ਛੇਤੀ ਇਹਨੇ ਕੁੱਖ ਕੱਢ ਲੈਣੀ ਹੈ, ਕਿਉਂਕਿ ਪਸ਼ੂ ਜਦੋਂ ਆਪਦਾ ਪੱਠਾ ਨੀਰਾ ਚੱਕਣ ਲੱਗ ਪਏ ਤੇ ਛੇਤੀ ਉਹ ਭਰਨ ਲੱਗ ਜਾਂਦਾ।
ਚਵਾਈ ਬਹੁਤ ਚੰਗੀ ਆ ਬਾਈ ਵੱਛੀ ਦੀ।
ਅੱਛਾ,
ਹਾਂਜੀ ਹਾਂਜੀ, ਮੋਟੀਆਂ ਧਾਰਾਂ ਗੰਨੇ ਵਰਗੀਆਂ ਜੀ।
ਠੀਕ ਹੈ, ਚਵਾਈ ਚੰਗੀ ਉਹ, ਖੈਰ ਹਵਾਨਾ ਤੇ ਥਣ ਦੱਸਦੇ ਆ, ਸੋਹਣੀ ਚਵਾਈ ਰਹੂਗੀ ਇਸ ਵੈੜ ਦੀ। ਸੋ ਦੁੱਧ ਤੁਹਾਡੀ ਸੇਵਾ ਦਾ ਦੱਸੋ, ਗਰਮੀ ਦੀ ਰੁੱਤ 'ਚ ਤੁਸੀਂ ਖਰੀਦਣੀ ਹੈ। ਦੋ ਨੰਬਰ ਤੇ ਫੇਰ ਜਰਸੀ, ਕਿੰਨਵਾਂ ਸੂਆ ਸੰਦੀਪ?
ਬਾਈ ਇਹ ਵੀ ਦੋ ਦੰਦ ਆ ਜੀ, ਪਹਿਲਾ ਸੂਆ ਜੀ, ਦਸ ਬਾਰਾਂ ਦਿਨ ਬਾਕੀ ਆ ਬਾਈ ਇਹਦੀ।
ਇਹਦੀ ਡਿਮਾਂਡ ਕੀ ਰਹੂਗੀ?
ਇਹ ਬਾਈ ਤਿੰਨੇ ਵੈੜਾਂ ਹੀ ਮੰਨ ਕੇ ਚੱਲੋ ਫੋਨ ਤੇ ਕਰ ਦਾਂਗੇ।
ਫੋਨ ਤੇ ਰੱਖੇਗਾ?
ਹਾਂਜੀ।
ਓਕੇ, ਤੋਰ ਦੇ ਬਾਈ। ਸੋ ਦੋਸਤੋ, ਦੋ ਦੰਦ ਵੈੜ ਹਜੇ ਦਸ ਤੋਂ ਬਾਰਾਂ ਦਿਨ ਲੈਂਦੀ ਹੈ। ਰੇਟ ਫੋਨ ਤੇ ਇੱਕੋ ਹੀ ਕਾਰਨ ਹੁੰਦਾ ਵੀ ਜਿਹੜਾ ਕੱਚਾ ਪਸ਼ੂ ਹੈ ਇਹ ਪਤਾ ਨਹੀਂ ਹੁੰਦਾ ਕਰਮਾਂ ਵਾਲਾ, ਚੰਗਾ ਤਿਆਰ ਹੋ ਜੇ ਬਿਨਾਂ ਚੱਕ ਪ੍ਰੋਫਿਟ ਕਮਾਉਣ ਵਾਸਤੇ ਖਰੀਦੀਆਂ, ਫੇਰ ਹੀ ਰਿਸਕ ਲਿਆ ਜਾਂਦਾ। ਜੇ ਚੰਗੀਆਂ ਬਣ ਗਈਆਂ ਤਾਂ ਦੋ ਰੁਪਏ ਵੱਧ ਰੇਟ ਰੱਖਿਆ ਜਾਊਗਾ, ਜੇ ਠੀਕ ਠੀਕ ਤਿਆਰ ਹੋਊ ਤਾਂ ਰੇਟ ਉਸ ਹਿਸਾਬ ਤੇ ਹੋ ਜੂ। ਬਾਕੀ ਤੁਸੀਂ ਅੱਜ ਦਾ ਰੇਟ ਬਾਈ ਤੋਂ ਕਨਫਰਮ ਕਰ ਸਕਦੇ ਹੋ ਕਾਲ ਕਰਕੇ। ਢਾਂਚਾ ਸੋਹਣਾ ਦੋਸਤੋ, ਰੰਗ ਰੂਪ ਚੰਗਾ ਹੈ, ਦੋ ਦੰਦ ਵੈੜ ਦਿਨ ਲੈਂਦੀ ਹੈ ਜੇ ਦਸ ਤੋਂ ਬਾਰਾਂ, ਅਗਾੜੀ ਸੋਹਣੀ ਰੱਖੀ ਹੈ। ਸਾਉਣ ਭਾਦੋਂ ਦੇ ਮਹੀਨੇ ਸ਼ੁਰੂ ਹੋ ਜਾਣੇ ਆ ਤੇ ਬਾਰਿਸ਼ਾਂ ਦੇ ਟਾਈਮ 'ਚ ਗਾਵਾਂ ਦੁੱਧ ਦੇਈ ਜਾਂਦੀਆਂ। ਜਦੋਂ ਤਿਆਰ ਹੋਈ ਕਰਮ ਵਾਲੀ ਤੇ ਵੱਖਰਾ ਹੀ ਰੁੱਖ ਇਹਦਾ ਨਜ਼ਰ ਆਉਣਾ। ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਤਿੰਨ ਨੰਬਰ ਤੇ ਦੋ ਵੱਡੀ ਕੱਦ ਕਾਠ ਦੇ ਵਿੱਚ ਵੈੜ ਤੁਹਾਨੂੰ ਦਿਖਾਊਂਗਾ, ਤਿਆਰੀ ਵੀ ਚੰਗੀ ਦਿਸਦੀ ਹੈ। ਸੰਦੀਪ, ਕਿੰਨਵਾਂ ਸੂਆ ਬਾਈ?
ਬਈ ਇਹ ਦੋਨੇ ਦੋਨੇ ਵਹਿੜਾਂ ਬਈ ਆਪਾਂ ਹੀ ਕੋਟ ਕਰੋੜ ਆ ਮੁੰਡਾ ਬਲਜੀਤ, ਉਹਦੇ ਤੋਂ ਲਈਆਂ ਜੀ।
ਹੂੰ ਠੀਕ
ਅੱਗੇ ਵੀ ਆਪਾਂ ਨੂੰ ਯਾਨੀ ਕਿ ਵਹਿੜਾਂ ਦਿੰਦਾ ਜੀ।
ਠੀਕ ਹੈ
ਆਹ ਚਾਰ ਦੰਦ ਵੱਛੀ ਆ ਬਾਈ, ਉਹ ਦੋ ਦੰਦ ਆ ਜੀ।
ਠੀਕ ਹੈ। ਇਹ ਕਿੰਨੇ ਕੁ ਦਿਨ ਲਊ?
ਇਹਦੇ ਪੰਜ ਕੁ ਦਿਨ ਬਾਕੀ ਆ ਬਾਈ, ਉਹਦੇ ਦਸ ਬਾਰਾਂ ਦਿਨ ਬਾਕੀ ਆ ਜੀ।
ਹੂੰ ਖੋਲੀ। ਸੋ ਦੋਸਤੋ, ਦਸ ਤੋਂ ਬਾਰਾਂ ਦਿਨ ਦੂਜੀ ਦੇ ਤੇ ਪੰਜ ਕੁ ਦਿਨ ਇਹਦੇ। ਸੋ ਇਹ ਚਾਰ ਦੰਦ ਵੈੜ ਹੁਣ ਤੋਰਾਂਗੇ। ਚੌੜਾਈ ਨੋਟ ਕਰਿਓ ਢਾਂਚੇ ਦੀ, ਪੁੜਿਆਂ ਤੋਂ ਤੁਹਾਨੂੰ ਕਾਫੀ ਚੌੜੀ ਖੁੱਲੀ ਡੁੱਲੀ ਨਜ਼ਰ ਆਊਗੀ। ਸੋਹਣਾ ਰੰਗ, ਥਣ ਹੱਥੀਂ ਚੁਆਈ ਵਾਲਾ। ਮੇਰੇ ਖਿਆਲ 'ਚ ਜਿਹਨੇ ਜਰਸੀ ਪਸੰਦ ਕੋਈ ਕਰਦਾ ਭਰਾ ਤੇ ਕੋਈ ਵੀ ਕਮੀ ਨਹੀਂ ਉਹਨੂੰ ਲੱਭਣੀ, ਇਦਾਂ ਦੀ ਇਹ ਵੈੜ ਹੈ। ਖੈਰ ਤੁਸੀਂ ਜੱਚਦੀ ਖਰੀਦੋਗੇ, ਨੰਬਰ ਸਕਰੀਨ ਉੱਤੇ ਚਲਾਉਂਗਾ। ਥਣ ਬਹੁਤ ਸੋਹਣਾ ਦੋਸਤੋ, ਹੱਥੀਂ ਚੁਆਈ ਵਾਲਾ, ਹਾਈਟ ਸੋਹਣੀ ਹੈ ਜਰਸੀਆਂ ਦੇ ਹਿਸਾਬ ਤੇ, ਉੱਤੋਂ ਬਿਲਕੁਲ ਸਿੱਧੀ ਹੈ, ਨਰੋਈ ਵੈੜ ਹੈ। ਅਗਾੜੀ ਹਵਾਨਾ ਪਿੱਛੋਂ ਚੰਗਾ ਦਿਸਦਾ, ਥਣ ਬਹੁਤ ਸੋਹਣੇ। ਇੱਥੋਂ ਤੁਸੀਂ ਦੇਖੋ ਗੁਲਾਬੀ ਰੰਗ ਦਾ ਥਣ। ਹਰੇਕ ਪਸ਼ੂ ਦੀ ਆਪਣੀ ਆਪਣੀ ਵਿਸ਼ੇਸ਼ਤਾ ਖੂਬੀਆਂ ਹੁੰਦੀਆਂ, ਪਰ ਬਹੁਤ ਸੋਹਣੀ ਵੈੜ ਇਹ ਮੈਨੂੰ ਲੱਗੀ ਇਹਨਾਂ ਚਾਰਾਂ ਦੇ ਵਿੱਚੋਂ। ਹਾਲਾਂਕਿ ਜਿਹੜੀ ਲਾਸਟ ਤੇ ਦਿਖਾਉਣੀ ਉਹ ਦੋ ਦੰਦ ਵੱਛੀ ਹੈ, ਪਰ ਇਹਦਾ ਵੀ ਢਾਂਚਾ ਬੜਾ ਕਮਾਲ ਦਾ ਜਿਹੜੀ ਹੁਣ ਤੋਰੀ ਹੈ। ਹਜੇ ਦਸ ਦਿਨ ਲੈਂਦੀ ਹੈ ਦੋਸਤੋ, ਦੋ ਦੰਦ ਵੈੜ ਚੰਗੀ ਭਰੂਗੀ। ਪੇਟ ਦਾ ਸਾਈਜ਼ ਦੇਖੋ ਵੱਡੀਆਂ ਗਾਵਾਂ ਜਿੱਡਾ ਹੈ, ਫੁੱਲ ਵਜਨ ਵਾਲੀ ਇਹ ਗਾਂ ਬਣਨੀ ਹੈ ਅਗਲੇ ਸੂਏ।
ਇਹਦੇ ਦੰਦ ਕਨਫਰਮ ਕਰਾ ਦਿਓ ਬਾਈ।
ਦੰਦ ਇਹਦੇ ਦਿਖਾ ਦਿੰਦੇ ਹਾਂ ਦੋਸਤੋ, ਕਿਉਂਕਿ ਇਹਦਾ weight ਵੱਡੀਆਂ ਵਹਿੜਾਂ ਨੂੰ ਹੈ, ਸਾਹਮਣੋਂ ਚਾਨਣ ਪੈਂਦਾ। ਕਨਫਰਮ ਦੋ ਦੰਦ ਆ ਦੋਸਤੋ, ਸਾਈਡਾਂ ਉਵੇਂ ਖੜੀਆਂ। ਸੋ ਦੋ ਦੰਦ ਕਨਫਰਮ ਹੈ, ਚੌਕ ਵਾਲਾ ਕੋਈ ਵੀ ਦੰਦ ਹਜੇ ਤੋੜਿਆ ਨਹੀਂਗਾ। ਚੰਗੇ ਹਵਾਨੇ ਦੀ ਗਾਂ ਬਣੂਗੀ। ਲਿਆ ਸੰਦੀਪ ਬਾਈ, ਲਿਆਈ ਵਾਪਸ ਬਾਈ। ਚਾਰ ਨੰਬਰ ਦੇ ਉੱਤੇ ਫਿਟਿੰਗ ਵਾਲਾ ਹਵਾਨਾ, ਪੇਟ ਦਾ ਸਾਈਜ਼ ਮੈਂ ਜਿਵੇਂ ਪਹਿਲਾਂ ਦੱਸਿਆ ਵੱਡੀਆਂ ਗਾਵਾਂ ਵਾਂਗੂ ਚੰਗਾ ਦੁੱਧ ਪਾਊਗੀ ਸੇਵਾ ਨਾਲ। ਸੋ ਇਹ ਟੋਟਲ ਚਾਰ ਵਹਿੜਾਂ ਅੱਜ ਦੀ ਵੀਡੀਓ 'ਚ ਸੀ ਤੇ ਤੁਹਾਡਾ ਵੀ ਦਿਲ ਮੰਨੂਗਾ। ਖੈਰ ਰੇਟ ਜਿਹੜੇ ਉਹ ਮਾਲਕ ਨੇ ਮੰਗਣੇ ਹੁੰਦੇ ਆ, ਪਸ਼ੂ ਦੇਖ ਕੇ ਮਨ ਖੁਸ਼ ਹੋਊ।
ਆ ਵੱਛੀ ਦੀ ਬਾਈ ਸੀਮਨ ਡਿਟੇਲ ਵੀ ਪੂਰੀ ਦੇ ਦਾਂਗੇ ਆਪਾਂ ਜੀ।
ਠੀਕ ਹੈ, ਸੋ ਡਿਟੇਲ ਬਾਈ ਕਹਿੰਦਾ ਦੇ ਦੂੰਗਾ, ਪਰ ਢਾਂਚੇ ਦੇਖ ਕੇ ਖਰੀਦੋ ਤੇ ਇਹਨਾਂ ਦੇ ਆਪਦੇ ਹੱਥੀਂ ਏ ਆਈ ਕਰਾਉਂਗੇ ਤੇ ਤੁਹਾਨੂੰ ਫੁੱਲ ਵਿਸ਼ਵਾਸ ਰਹੂਗਾ ਕਿਹੜਾ ਸੀਮਨ ਲੱਗਦਾ।
ਹਾਂਜੀ।
ਹਜੇ ਇਹ ਪਹਿਲੇ ਸੂਏ ਸੂਣੀਆਂ ਕਰਮ ਵਾਲੀਆਂ, ਭਾਵੇਂ ਇਹਨਾਂ ਤੋਂ ਦਸ ਸੂਏ ਲੈ ਲਓ ਜੇ, ਜੇ ਪੰਜ ਛੇ ਵੱਛੀਆਂ ਵੀ ਦੇ ਗਈਆਂ ਤਾਂ ਬਰੀਡ ਤਿਆਰ ਹੋ ਜੂਗੀ ਤੁਹਾਡੇ ਕੋਲ ਜਰਸੀ। ਧੰਨਵਾਦ ਅੱਜ ਦੀ ਇਸ ਜਿਹੜੀ ਵੀਡੀਓ ਨੂੰ ਦੇਖਣ ਵਾਸਤੇ। ਸ਼ਾਰਟ ਵੀਡੀਓ 'ਚ ਵੀ ਇੱਕ ਅੱਧਾ ਨਗ ਤੁਹਾਨੂੰ ਦਿਖਾਉਣੇ ਆ।